ਉਹ ਮਰ ਗਿਆ, ਕੌਣ ਮਰ ਗਿਆ? ਮੁਰਦਾਬਾਦ, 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 ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੰਦਾ ਗੱਪੀ ਮਰ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੇ ਹਾਏ ਹਾਏ, ਹਾਏ ਹਾਏ ਹਾਏ। ਮੰਗਾਂ ਨਹੀਂ ਮੰਨਦੇ ਹਾਏ ਹਾਏ, ਹਾਏ ਹਾਏ ਹਾਏ। ਕੁਝ ਨਹੀਂ ਦਿੰਦੇ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਘਟੀਆ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਘਟੀਆ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਡੀਓ ਦੱਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਡੀਓ ਦੱਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਡੀਓ ਦੱਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਗਲੇ ਬਨੇ ਸਿੱਟ, ਅਗਲੇ ਬਨੇ ਸ਼ਰਮਾ, ਅੱਗੇ ਵਿਚਾਲੇ ਹੀ ਵਿਚਾਲੇ ਸਿੱਟ। ਉਹ ਵਿਚਾਲੇ ਵਿਚਾਲੇ ਸਿੱਟ। ਡੀਜ਼ਲ ਸੀਗਾ, ਪੈਟਰੋਲ ਮਚਾਉਂਦਾ ਪਿਆ ਯਾਰ। ਵਾਹ, ਲੱਗ ਪੈਣੀ ਆ ਹੁਣ ਦੇ ਇੱਥੇ ਸਿੱਟਾਂ।
ਆ ਬਲਵੀਰ ਬੋਲੋ ਜੀ। ਮਾਮਾ ਮਰ ਗਿਆ, ਮਾਮੀ ਰੰਡੀ ਕਰ।
ਪੱਤਰਕਾਰ ਨਹੀਂ ਆਇਆ।
ਮਰ ਗਿਆ, ਮਾਮੀ ਰੰਡੀ ਕਰ ਗਿਆ, ਦੱਤਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਹਾਏ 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 ਹਾਏ, ਦੱਤਾ ਮਰ ਗਿਆ, ਮਾਮੀ ਰੰਡੀ ਕਰ ਗਿਆ, ਦੱਤਾ ਮਰ ਗਿਆ, ਮਾਮੀ ਰੰਡੀ ਕਰ ਗਿਆ।
ਭਾਈ, ਲੱਤਾਂ ਨੂੰ ਲੱਗੀ, ਲੱਤਾਂ ਲਾ ਕੇ।
ਹਾਏ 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 ਹਾਏ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਰ ਗਿਆ, ਮਰ ਗਿਆ।
ਤਾਂ ਹਰ ਮੀਟਿੰਗ ਦੇ ਵਿੱਚ ਜੋ ਮਸਲੇ ਹੱਲ ਕਰਨ ਤੋਂ ਬਾਅਦ ਕੋਈ, ਹੁਣ ਰਾਤ ਵੀ ਇਸੇ ਤਰ੍ਹਾਂ ਸਾਡੀ ਮੀਟਿੰਗ ਹੋਈ ਸੀਗੀ ਚੀਫ ਸੈਕਟਰੀ ਸਾਹਿਬ ਨਾਲ, ਤਾਂ ਸਾਡੇ ਤਿੰਨ ਮਸਲੇ ਹੱਲ ਹੋਏ ਸੀਗੇ, ਪਰ ਉਹਨਾਂ ਦਾ ਹਜੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਤਾਂ ਇਹ ਸਰਕਾਰ ਸਾਨੂੰ ਲਾਰੇ ਲੱਪਿਆਂ ਦੇ ਵਿੱਚ ਰੱਖ ਕੇ ਸਾਡੇ ਨਾਲ ਧੋਖਾਧੜੀ ਕਰ ਰਹੀ ਹੈ। ਪਰ ਹੁਣ ਅਸੀਂ ਜਿੰਨਾ ਚਿਰ ਜੋ ਉਹਨਾਂ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਤਾਂ ਸਾਡੀ ਸਰਕਾਰ ਜਿਹੜੀ ਸਟ੍ਰਾਈਕ ਹੈ ਲੰਮ ਸਮ ਚੱਲੂਗੀ, ਅਣਮਿੱਥੇ ਸਮੇਂ ਤੱਕ ਚੱਲੂਗੀ। ਤਾਂ ਕੱਲ੍ਹ ਨੂੰ ਜੋ ਸਾਡੇ ਹੋਰ ਵੀ ਗੁਪਤ ਐਕਸ਼ਨ ਨੇ, ਤਾਂ ਸਰਕਾਰ ਪ੍ਰਤੀ ਅਸੀਂ ਉਹ ਵੀ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ। ਜਿਵੇਂ ਅੱਗੋਂ ਸਾਨੂੰ ਸੈਂਟਰ ਪਾਰਟੀ ਦਾ ਹੁਕਮ ਆਊ, ਤਾਂ ਉਹਨਾਂ ਦੇ ਹੁਕਮਾਂ ਅਨੁਸਾਰ ਵੀ ਅਸੀਂ ਆਪਣਾ ਜੋ ਪ੍ਰੋਗਰਾਮ ਸਟੈਂਡ ਕਰਾਂਗੇ।
ਕੀ ਕੀ ਮੰਗਾਂ ਕੀ ਨੇ ਹੁਣ ਤੱਕ, ਕਿਹੜੀਆਂ ਮੰਗੀਆਂ ਗਈਆਂ, ਕਿਹੜੀਆਂ ਬਾਕੀ ਰਹਿੰਦੀਆਂ, ਕਿੱਥੇ ਪੇਚ ਅੜਿਆ ਪਿਆ ਕੰਮ ਦਾ?
ਦੇਖੋ, ਸਰਕਾਰ ਨੇ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਨੇ, ਕਿਲੋਮੀਟਰ ਸਕੀਮਾਂ ਕੱਢੀਆਂ ਜਿਹੜੀਆਂ ਉਹ ਕੀਤੀਆਂ ਜਾਣਗੀਆਂ।